ਹੁਣ ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਗਉੜੀ ਮਹੱਲਾ ਪਹਿਲਾ। ਜਨਮ ਮਰੇ ਤ੍ਰੈ ਗੁਣ ਹਿਤਕਾਰ, ਚਾਰੇ ਵੇਦ ਕਥੇ ਓਕਾਰ। ਤਿੰਨ ਅਵਸਥਾ ਕਰੇ ਬਖਿਆਨ, ਤੂਰੀਆ ਅਵਸਥਾ ਸਤਿਗੁਰ ਤੇ ਹਰਿ ਜਾਨ। ਪਰਮਾਤਮਾ ਦੀ ਭਗਤੀ ਅਤੇ ਗੁਰੂ ਦੀ ਦੱਸੀ ਹੋਈ ਕਾਰ ਕਰਕੇ ਪਾਰ ਲੰਘ ਜਾਈਦਾ ਹੈ। ਮੁੜ ਕੇ ਜਨਮ ਹੁੰਦਾ ਹੈ ਅਤੇ ਨਾ ਮੌਤ। ਰਹਾਉ। ਰਾਮ ਭਗਤ ਗੁਰ ਸੇਵ ਤਰਨਾ, ਮੁੜ ਜਨਮ ਨਾ ਹੋਏ ਹੈ ਮਰਨਾ। ਚਾਰੇ ਵੇਦ ਜਿਸ ਤ੍ਰੈ ਗੁਣੀ ਸੰਸਾਰ ਦਾ ਜ਼ਿਕਰ ਕਰਦੇ ਹਨ, ਉਸੇ ਤ੍ਰੈ ਗੁਣੀ ਸੰਸਾਰ ਨਾਲ ਹੀ ਹਿੱਤ ਕਰਦਾ ਹੈ। ਉਹ ਜੰਮਦਾ ਮਰਦਾ ਰਹਿੰਦਾ ਹੈ। ਜੋ ਵੀ ਵਿਆਖਿਆ ਕਰਦੇ ਹਨ, ਮਨ ਦੀਆਂ ਤਿੰਨਾਂ ਅਵਸਥਾ ਦਾ ਹੀ ਜ਼ਿਕਰ ਕਰਦੇ ਹਨ। ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਨਾਲ ਡੂੰਘੀ ਜਾਣ ਪਛਾਣ ਪਾ ਲਵੋ, ਇਹ ਹੈ ਤੂਰੀਆ ਅਵਸਥਾ। ਚਾਰ ਪਦਾਰਥ ਕਹੈ ਸਭ ਕੋਇ, ਸਿਮਰਤ ਸਾਸਤਰ ਪੰਡਤ ਮੁਖ ਸੋਇ। ਬਿਨ ਗੁਰ ਅਰਥ ਵਿਚਾਰ ਨਾ ਪਾਇਆ, ਮੁਕਤ ਪਦਾਰਥ ਭਗਤ ਹਰ ਪਾਇਆ। ਹਰੇਕ ਜੀਵ ਦਾ ਧਰਮ, ਅਰਥ, ਕਾਮ, ਮੋਖ ਇਹਨਾਂ ਚਾਰ ਪਦਾਰਥਾਂ ਦਾ ਜ਼ਿਕਰ ਤਾਂ ਕਰਦਾ ਹੈ। ਸਿਮਰਤੀਆਂ, ਸ਼ਾਸਤਰਾਂ ਤੇ ਪੰਡਤਾਂ ਦੇ ਮੂੰਹੋਂ ਵੀ ਇਹੀ ਸੁਣਦਾ ਹੈ। ਪਰ ਮੁਕਤ ਪਦਾਰਥ ਕੀ ਹੈ? ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਇਸ ਦਾ ਅਨੁਭਵ ਨਹੀਂ ਹੋ ਸਕਦਾ। ਇਹ ਪਦਾਰਥ ਪਰਮਾਤਮਾ ਦੀ ਭਗਤੀ ਕੀਤਿਆਂ ਮਿਲਦਾ ਹੈ। ਜਾ ਕੇ ਹਿਰਦੇ ਵਸੇ ਹਰਿ ਸੋਈ, ਗੁਰਮੁਖ ਭਗਤ ਪ੍ਰਾਪਤ ਹੋਈ। ਹਰਿ ਕੀ ਭਗਤੀ ਮੁਕਤ ਆਨੰਦ, ਗੁਰਮਤਿ ਪਾਏ ਪਰਮਾਨੰਦ। ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਵਸਦਾ ਹੈ, ਉਸ ਨੂੰ ਭਗਤੀ ਦੀ ਪ੍ਰਾਪਤੀ ਹੋ ਗਈ ਤੇ ਭਗਤੀ ਗੁਰੂ ਦੀ ਰਾਹੀਂ ਹੀ ਮਿਲਦੀ ਹੈ। ਪਰਮਾਤਮਾ ਦੀ ਭਗਤੀ ਦੀ ਰਾਹੀਂ ਹੀ ਮੁਕਤੀ ਪਦਾਰਥ ਦਾ ਆਨੰਦ ਮਾਣੀਦਾ ਹੈ। ਇਹ ਉੱਚੇ ਤੋਂ ਉੱਚਾ ਆਨੰਦ ਗੁਰੂ ਦੀ ਸਿੱਖਿਆ ਤੇ ਤੁਰਿਆਂ ਮਿਲਦਾ ਹੈ। ਜਿਨ ਪਾਇਆ ਗੁਰ ਦੇਖ ਦਿਖਾਇਆ, ਆਸਾ ਮਹਿ ਨਿਰਾਸਾ ਬੁਝਾਇਆ। ਦੀਨਾ ਨਾਥ ਸਭ ਸੁਖ ਦਾਤਾ, ਨਾਨਕ ਹਰਿ ਚਰਨੀ ਮਨ ਰਾਤਾ। ਜਿਸ ਮਨੁੱਖ ਨੇ ਮੁਕਤੀ ਦਾ ਆਨੰਦ ਹਾਸਲ ਕਰ ਲਿਆ, ਗੁਰੂ ਨੇ ਸਰਬ ਸੁੱਖ ਦਾਤਾ, ਦੀਨਨਾਥ, ਅਕਾਲ ਪੁਰਖ ਆਪ ਵੇਖ ਕੇ ਜਿਸ ਮਨੁੱਖ ਨੂੰ ਵਿਖਾ ਦਿੱਤਾ, ਉਸ ਨੂੰ ਦੁਨੀਆ ਦੀਆਂ ਆਸਾਂ ਦੇ ਅੰਦਰ ਰਹਿੰਦਿਆਂ ਹੀ ਆਸਾਂ ਤੋਂ ਉਪਰਾਮ ਰਹਿਣ ਦੀ ਜਾਚ ਗੁਰੂ ਸਿਖਾ ਦਿੰਦਾ ਹੈ। ਹੇ ਨਾਨਕ, ਉਸ ਮਨੁੱਖ ਦਾ ਮਨ ਅਕਾਲ ਪੁਰਖ ਚਰਨਾਂ ਵਿੱਚ ਰੰਗਿਆ ਰਹਿੰਦਾ ਹੈ।
ਗਉੜੀ ਗੁਆਰੇਰੀ ਮਹੱਲਾ ਚੌਥਾ ਚੌਪਦੇ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਪੰਡਤ ਸ਼ਾਸਤਰ ਸਿਮਰਤ ਪੜ੍ਹਿਆ, ਜੋਗੀ ਗੋਰਖ ਗੋਰਖ ਕਰਿਆ। ਮੈਂ ਮੂਰਖ ਹਰ ਹਰ ਜਪ ਪੜ੍ਹਿਆ। ਪੰਡਤ ਸ਼ਾਸਤਰ ਸਿਮਰਤ ਪੜ੍ਹਦਾ ਹੈ, ਜੋਗੀ ਗੋਰਖ ਗੋਰਖ ਕਰਦਾ ਹੈ, ਪਰ ਮੈਂ ਮੂਰਖ ਨੇ ਪਰਮਾਤਮਾ ਦਾ ਜਪ ਕਰਨਾ ਹੀ ਸਿੱਖਿਆ ਹੈ। ਨਾ ਜਾਣਾ ਕਿਆ ਗਤ ਰਾਮ ਹਮਾਰੀ, ਹਰਿ ਭਜ ਮਨ ਮੇਰੇ ਤਰੋ ਭਉਜਲ ਤੂੰ ਤਾਰੀ। ਰਹਾਉ। ਸੰਨਿਆਸੀ ਵਿਭੂਤੀ ਲਾਏ ਦੇ ਸਵਾਰੀ, ਪਰ ਤਿਆਰ ਤਿਆਗੋ ਕਰੀ ਬ੍ਰਹਮਚਾਰੀ। ਮੈਂ ਮੂਰਖ ਹਰਿ ਆਸ ਤੁਮਾਰੀ। ਹੇ ਮੇਰੇ ਰਾਮ, ਮੈਨੂੰ ਸਮਝ ਨਹੀਂ ਆਉਂਦੀ ਮੇਰੀ ਕਿਹੋ ਜਿਹੀ ਆਤਮਿਕ ਦਸ਼ਾ ਹੋ ਜਾਏਗੀ। ਹੇ ਮੇਰੇ ਮਨ, ਪਰਮਾਤਮਾ ਦਾ ਨਾਮ ਸਿਮਰ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾ, ਬੇੜੀ ਹੈ। ਰਹਾਉ। ਸੰਨਿਆਸੀ ਨੇ ਸੁਆਹ ਮਲ ਕੇ ਆਪਣੇ ਸਰੀਰ ਨੂੰ ਸਵਾਰਿਆ ਹੋਇਆ ਹੈ। ਉਸ ਨੇ ਪਰਾਈ ਇਸਤਰੀ ਦਾ ਤਿਆਗ ਕਰਕੇ ਬ੍ਰਹਮਚਰਜ ਧਾਰਨ ਕੀਤਾ ਹੋਇਆ ਹੈ। ਹੇ ਹਰੀ, ਮੈਂ ਮੂਰਖ ਨੂੰ ਤੇਰੇ ਨਾਮ ਦਾ ਹੀ ਆਸਰਾ ਹੈ। ਖੱਤਰੀ ਕਰਮ ਕਰੇ ਸੁਰਤਣ ਪਾਵੇ, ਸ਼ੂਦਰ ਵੈਸ ਪਰ ਕਿਰਤ ਕਮਾਵੇ। ਮੈਂ ਮੂਰਖ ਹਰਿ ਨਾਮ ਛਡਾਵੇ। ਖੱਤਰੀ ਕੰਮ ਕਰਦਾ ਹੈ ਤੇ ਸੂਰਮਤਾ ਖੱਟਦਾ ਹੈ। ਸ਼ੂਦਰ ਦੂਜਿਆਂ ਦੀ ਸੇਵਾ ਕਰਦਾ ਹੈ, ਵੈਸ ਦੀ ਕਿਰਤ ਕਰਦਾ ਹੈ। ਮੈਂ ਮੂਰਖ ਹਾਂ, ਪਰਮਾਤਮਾ ਦਾ ਨਾਮ ਬਚਾਉਂਦਾ ਹੈ। ਸਭ ਤੇਰੀ ਸ੍ਰਿਸ਼ਟੀ ਤੂੰ ਆਪੇ ਰਿਹਾ ਸਮਾਏ। ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧੁਲੇ ਹਰਿ ਟੇਕ ਟਿਕਾਈ। ਇਹ ਸਾਰੀ ਸ੍ਰਿਸ਼ਟੀ ਤੇਰੀ ਰਚੀ ਹੋਈ ਹੈ, ਤੂੰ ਆਪ ਹੀ ਵਿਆਪਕ ਹੈ। ਹੇ ਨਾਨਕ, ਗੁਰੂ ਦੀ ਸ਼ਰਨ ਪਾ ਕੇ ਵਡਿਆਈ ਬਖਸ਼ਦਾ ਹੈ। ਮੈਂ ਅੰਨ੍ਹੇ ਨੇ ਪਰਮਾਤਮਾ ਦਾ ਨਾਮ ਆਸਰਾ ਲਿਆ ਹੋਇਆ ਹੈ। ਗਉੜੀ ਮਹੱਲਾ ਪੰਜਵਾਂ। ਅਵਿਨਾਸੀ ਰਾਇਆ ਨਿਰਭਉ ਸੰਗ ਤੁਮਾਰੇ ਬਸਤੇ ਇਹ ਡਰਨ ਕਹਾ ਤੇ ਆਇਆ।
ਰਹਾਉ। ਏਕ ਮਹਿਲ ਤੂੰ ਹੋਰ ਅਫਾਰੋ, ਏਕ ਮਹਿਲ ਮਾਨੋ। ਏਕ ਮਹਿਲ ਤੂੰ ਆਪੇ ਆਪੇ, ਏਕ ਮਹਿਲ ਗਰੀਬਾਨੋ। ਉਹ ਰਾਜਾ ਹੈ ਜੋ ਕਦੇ ਨਾਸ ਹੋਣ ਵਾਲਾ ਨਹੀਂ। ਜਿਹੜੇ ਜੀਵ ਤੇਰੇ ਚਰਨਾਂ ਵਿੱਚ ਟਿਕੇ ਰਹਿੰਦੇ ਹਨ, ਉਹ ਨਿਡਰ ਹੋ ਜਾਂਦੇ ਹਨ। ਉਹਨਾਂ ਨੂੰ ਕਿਤੋਂ ਵੀ ਕੋਈ ਡਰ ਖੌਫ ਨਹੀਂ ਆਉਂਦਾ। ਰਹਾਉ। ਇੱਕ ਸਰੀਰ ਵਿੱਚ ਤੂੰ ਅਹੰਕਾਰੀ ਬਣਿਆ ਹੈ ਤੇ ਇੱਕ ਹੋਰ ਸਰੀਰ ਵਿੱਚ ਤੂੰ ਮਾਣ ਰਹਿਤ ਹੈ। ਇੱਕ ਸਰੀਰ ਵਿੱਚ ਤੂੰ ਆਪ ਹੀ ਸਭ ਅਖਤਿਆਰ ਵਾਲਾ ਹੈ ਤੇ ਇੱਕ ਸਰੀਰ ਵਿੱਚ ਤੂੰ ਗਰੀਬ ਕੰਗਾਲ ਹੈ। ਏਕ ਮਹਿਲ ਤੂੰ ਪੰਡਤ ਬਕਤਾ, ਏਕ ਮਹਿਲ ਖੁੱਲ੍ਹ ਹੂਤਾ। ਇੱਕ ਮਹਿਲ ਤੂੰ ਸਭ ਕੁਛ ਗ੍ਰਹਿਜੋ, ਏਕ ਮਹਿਲ ਕੁਛ ਨਾ ਲੀਤਾ। ਇੱਕ ਸਰੀਰ ਵਿੱਚ ਤੂੰ ਚੰਗਾ ਬੋਲ ਸਕਣ ਵਾਲਾ ਵਿਦਵਾਨ ਹੈ ਤੇ ਇੱਕ ਸਰੀਰ ਵਿੱਚ ਤੂੰ ਮੂਰਖ ਬਣਿਆ ਹੋਇਆ ਹੈ। ਇੱਕ ਸਰੀਰ ਵਿੱਚ ਸਭ ਕੁਝ ਇਕੱਠਾ ਕਰਨ ਵਾਲਾ ਹੈ ਤੇ ਇੱਕ ਸਰੀਰ ਵਿੱਚ ਤੂੰ ਕੋਈ ਵੀ ਚੀਜ਼ ਅੰਗੀਕਾਰ ਨਹੀਂ ਕਰਦਾ। ਕਾਠ ਕੀ ਪੁਤਲੀ ਕਹਾ ਕਰੇ ਬੁਪਰੀ, ਲਖਾਵਣਹਾਰੋ ਜਾਣੇ। ਜੈਸਾ ਭੇਖ ਕਰਾਵੇ ਬਾਜੀਗਰ, ਉਹ ਤੈਸੋ ਹੀ ਸਾਜ ਆਨੇ। ਇਹ ਜੀਵ ਵਿਚਾਰ ਕਾਠ ਦੀ ਪੁਤਲੀ ਹੈ। ਇਸ ਨੂੰ ਖਿਡਾਉਣ ਵਾਲਾ ਅਕਾਲ ਪੁਰਖ ਹੀ ਜਾਣਦਾ ਹੈ ਕਿ ਇਸ ਨੂੰ ਕਿਵੇਂ ਨਚਾ ਰਿਹਾ ਹੈ। ਬਾਜ਼ੀਗਰ ਜਿਹੋ ਜਿਹਾ ਸੰਗ ਰਚਾਉਂਦਾ ਹੈ, ਉਹ ਜੀਵ ਉਹੋ ਜਿਹਾ ਸੰਗ ਰਚਦਾ ਹੈ। ਅਨੇਕ ਕਠੋਰੀ ਬਹੁਤ ਭਾਂਤ, ਕਰਿਆ ਆਪ ਹੋਆ ਰਖਵਾਰਾ। ਜੈਸੇ ਮਹਿਲ ਰਾਖੇ ਤੈਸਾ ਰਹਿਣਾ, ਕਿਆ ਇਹ ਕਰੇ ਵਿਚਾਰਾ। ਅਕਾਲ ਪੁਰਖ ਨੇ ਕੋਠੜੀ ਕਈ ਕਿਸਮ ਦੀਆਂ ਬਣਾ ਦਿੱਤੀਆਂ ਹਨ ਅਤੇ ਅਕਾਲ ਪੁਰਖ ਆਪ ਹੀ ਰਾਖਾ ਬਣਿਆ ਹੋਇਆ ਹੈ। ਇਹ ਵਿਚਾਰ ਜੀਵ ਕੁਝ ਵੀ ਕਰਨ ਜੋਗਾ ਨਹੀਂ ਹੈ। ਜਿਹੋ ਜਿਹਾ ਸਰੀਰ ਵਿੱਚ ਪਰਮਾਤਮਾ ਇਸ ਨੂੰ ਰੱਖਦਾ ਹੈ, ਉਹੋ ਜਿਹੇ ਸਰੀਰ ਵਿੱਚ ਇਸ ਨੂੰ ਰਹਿਣਾ ਪੈਂਦਾ ਹੈ। ਜਿਨ ਕਿਛ ਕੀਆ ਸੋਈ ਜਾਣੈ, ਜਿਨ ਇਹ ਸਭ ਬਿਧ ਸਾਜੀ। ਕਹੁ ਨਾਨਕ ਪਰੰਪਰ ਸੁਆਮੀ, ਕੀਮਤ ਆਪਣੇ ਕਾਜੀ। ਹੇ ਨਾਨਕ, ਆਪ ਜਿਸ ਪਰਮਾਤਮਾ ਨੇ ਇਹ ਜਗਤ ਰਚਿਆ ਹੈ, ਜਿਸ ਪਰਮਾਤਮਾ ਨੇ ਇਹ ਸਾਰੀ ਖੇਡ ਬਣਾਈ ਹੈ, ਉਹੀ ਜਾਣਦਾ ਹੈ। ਉਹੀ ਪਰਮਾਤਮਾ ਪਰੇ ਤੋਂ ਪਰੇ ਹੈ, ਮਾਲਕ ਹੈ ਤੇ ਉਹੀ ਆਪਣਾ ਕੰਮ ਕਦਰ ਆਪ ਹੀ ਜਾਣਦਾ ਹੈ। ਇੱਥੋਂ ਸਮਾਪਤ ਕਰਦੇ ਹਾਂ।